ਪੰਜਾਬ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਲੋਕਾਂ ਦੇ ਵਿਕਾਸ ਦੀਆਂ ਗੱਲਾਂ ਦੇ ਦਾਅਵੇ ਠੋਕਦੀਆਂ ਨੇ, ਪਰ ਹਰ ਵਾਰ ਕੁਝ ਅਜਿਹਾ ਸਾਹਮਣੇ ਆ ਜਾਂਦਾ ਹੈ ਜਿਹੜਾ ਇਸ ਜ਼ਮੀਨੀ ਹਕੀਕਤ ਦੇ ਉੱਤੇ ਪੋਲ ਖੋਲ ਕੇ ਰੱਖ ਦਿੰਦਾ ਹੈ। ਅਜਿਹਾ ਹੀ ਕੁਝ ਫਿਰੋਜ਼ਪੁਰ ਦੇ ਪਿੰਡਾਂ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਦੇ ਵਿੱਚ ਲੋਕ ਪਿਛਲੇ 6 ਮਹੀਨਿਆਂ ਤੋਂ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ। ਪਿੰਡ ਦੇ ਲੋਕਾਂ ਦੇ ਵੱਲੋਂ ਅੱਜ ਬਾਲਟੀਆਂ ਖੜਕਾ ਕੇ ਸਰਕਾਰ ਦੇ ਕੰਨ ਖੋਲ੍ਹੇ ਗਏ ਨੇ ਤੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਲੰਬੇ ਸਮੇਂ ਤੋਂ, ਕਰੀਬ 6 ਮਹੀਨਿਆਂ ਤੋਂ ਉਹਨਾਂ ਦੇ ਵੱਲੋਂ ਹਰ ਇੱਕ ਅਫਸਰ ਤੱਕ ਪਹੁੰਚ ਕੀਤੀ ਗਈ, ਪਰ ਕਿਸੇ ਦੇ ਵੱਲੋਂ ਵੀ ਮਸਲਾ ਹੱਲ ਨਹੀਂ ਕਰਵਾਇਆ ਜਾ ਰਿਹਾ।
ਪਾਣੀ ਦੀ ਸਮੱਸਿਆ, ਇਹ ਜਿਹੜਾ ਏਰੀਆ ਹੈ ਵਾਰਡ ਨੰਬਰ 25 ਬਸਤੀ ਸ਼ੇਖਾਂ ਵਾਲੀ, ਜੋ ਕਿ ਪਹਿਲਾਂ ਇੱਥੋਂ ਦਾ ਮੈਂ ਐਮਸੀ ਸੀ, ਹੁਣ ਮੇਰੇ ਘਰ ਦੀ ਐਮਸੀ ਹੈ। ਇਹ ਮੈਂ ਐਸਡੀਓ ਨੂੰ, ਐਕਸ਼ਨ ਨੂੰ ਮੈਂ ਬਹੁਤ ਵਾਰੀ ਕਹਿ ਲਿਆ ਵੀ ਇੱਥੇ ਨਾ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ। ਜੇ ਮੈਂ ਡੋਰ ਟੂ ਡੋਰ ਘਰ ਘਰ ਪੁੱਛਦਾ ਤੇ ਮੇਰੇ ਕੋਲ 50-50 ਬੀਬੀਆਂ ਘਰੇ ਜਾ ਕੇ ਕਹਿੰਦੀਆਂ ਵੀ ਸਾਨੂੰ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ, ਬੁਰਸ਼ ਤੱਕ ਪਾਣੀ ਨਹੀਂ ਹੈਗਾ। ਜਿਵੇਂ ਹੁਣ ਬੀਬੀਆਂ ਨੇ ਤੁਹਾਨੂੰ ਦੁੱਖੜਾ ਸੁਣਾਇਆ ਹੀ ਹੈ, ਪਰ ਕਿਤੇ ਨਾ ਕਿਤੇ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਵੀ ਜਿਹੜੇ ਅਫਸਰ ਲਾਏ ਨੇ 1.5-1.5 ਲੱਖ ਰੁਪਇਆ ਤਨਖਾਹ ਲੈਂਦੇ ਨੇ, ਇਹਨਾਂ ਦੀ ਡਿਊਟੀ ਕੀ ਬਣਦੀ? ਦੋ ਚਾਰ ਕਾਗਜ਼ਾਂ ਦੇ ਸਾਈਨ ਕੀਤੇ ਤੇ ਘਰ ਜਾਂਦੇ ਨੇ, ਹਮ ਥੱਕ ਗਏ। ਇਹਨਾਂ ਦੀ ਜਾਂਚ ਹੋਣੀ ਚਾਹੀਦੀ ਏ, ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ ਵੀ ਤੂੰ ਅਫਸਰ ਲੱਗਾ, ਤੇਰਾ ਕਿਹੜੇ ਕੰਮ ਲਈ ਤੇਰੀ ਡਿਊਟੀ ਲਾਈ, ਕੀ ਡਿਊਟੀ ਭੁਗਤਾ ਰਿਹਾ? ਐਮਸੀ ਨਾਤੇ ਤੇ ਸਾਡੀ ਜ਼ਿੰਮੇਵਾਰੀ ਏ, ਅਸੀਂ ਝੋਲੀਆਂ ਅੱਡਦੇ ਇਹਨਾਂ ਤੋਂ ਵੀ ਸਾਨੂੰ ਵੋਟਾਂ ਪਾਓ, ਅਸੀਂ ਐਮਸੀ ਬਣਾਓ, ਤੁਹਾਡੇ ਸਾਰੇ ਮਸਲੇ ਹੱਲ ਕਰਾਵਾਂਗੇ, ਚਾਹੇ ਸੀਵਰੇਜ ਦਾ, ਲਾਈਟ ਦਾ, ਪਾਣੀ ਦਾ, ਸਫਾਈ ਦਾ, ਇਲਾਕੇ 'ਚ ਅਮਨ ਚੈਨ। ਆਹ ਮੈਂ ਮੰਗ ਕਰਦਾ ਮੁੱਖ ਮੰਤਰੀ ਤੋਂ, ਅਗਰ ਤੁਸੀਂ ਤਾਂ ਉਹ ਕੀ ਉਹਨੂੰ ਕਹਿੰਦੇ ਕਮੈਂਡੀਆਂ ਦੇ ਵਿੱਚੋਂ ਆਏ ਹੋ, ਪਰ ਐਮਸੀ ਮੈਂ 46 ਸਾਲ ਹੋ ਗਿਆ ਮੈਨੂੰ ਆਦੇ ਬਾਪ ਨਾਲ ਚੱਲਦੇ, ਐਮਸੀ ਦੀ ਸੇਵਾ ਕਰਦਿਆਂ, ਇਸ ਇਲਾਕੇ ਦੀ ਸੇਵਾ ਕਰਦਿਆਂ, ਜਿੱਥੇ ਲੋਕਾਂ ਨੂੰ ਤਕਲੀਫਾਂ ਨੇ ਉੱਥੇ ਕਦੀ ਧਿਆਨ ਨਹੀਂ ਦਿੱਤਾ, ਹਰ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ, ਚਾਹੇ ਕਿਹੜੀਆਂ ਵੀ ਸਰਕਾਰਾਂ ਆਈਆਂ ਨੇ ਨਾ, ਗਰਾਊਂਡ ਲੈਵਲ ਤੇ ਜਿਹੜਾ ਡਿਊਟੀਆਂ ਬਣਦੀਆਂ ਨੇ ਐਮਸੀ ਤੇ ਪੁੱਛਣਾ ਚਾਹੀਦਾ। ਜੇ ਐਮਸੀ ਜਾ ਕੇ ਰੌਲਾ ਪਾਉਂਦਾ ਮੇਰੇ ਸਫਾਈ ਦਾ ਪ੍ਰਬੰਧ ਨਹੀਂ, ਮੇਰੇ ਚੰਗੇ ਸੀਵਰੇਜ ਦਾ ਪ੍ਰਬੰਧ ਨਹੀਂ, ਪਾਣੀ ਦਾ ਪ੍ਰਬੰਧ ਨਹੀਂ, ਲਾਈਟ ਦਾ ਪ੍ਰਬੰਧ ਨਹੀਂ, ਪਰ ਕੋਈ ਅਫਸਰ ਧਿਆਨ ਨਹੀਂ ਦਿੰਦਾ। ਮੈਂ ਕਈ ਤੁਹਾਡੇ ਚੈਨਲਾਂ ਤੇ ਵਾਈਟਾਂ ਦੇ ਚੁੱਕਾ, ਹੁਣ ਵੀ ਰਾਤ ਦੀ ਲਾਈਟ ਗਈ, ਲਾਈਟ ਦਾ ਮੰਦਾ ਹਾਲ। ਉਦੋਂ ਬਾਅਦ ਪਾਣੀ ਤਾਂ ਬੀਬੀਆਂ ਨੇ ਕਹਿ ਹੀ ਦਿੱਤਾ ਤੈਨੂੰ ਵੀ 6 ਮਹੀਨੇ ਹੋ ਗਏ ਨੇ ਪਾਣੀ ਤੋਂ ਦੁਖੀ। ਲੋਕ ਮੰਗਦੇ ਕੀ ਨੇ? ਅਸੀਂ ਬਾਰ-ਬਾਰ ਲੋਕਾਂ ਨੂੰ ਮੂਰਖ ਬਣਾਈ ਨੇ, ਵੋਟਾਂ ਮੰਗਣ ਭੱਜੇ ਆਣੇ, ਪਰ ਲੋਕਾਂ ਦੀਆਂ ਜ਼ਰੂਰਤਾਂ ਤੇ ਕੋਈ ਨਹੀਂ ਖਰਾ ਉਤਰਦਾ। ਹੁਣ ਇਹਨਾਂ ਦੇ ਆਹ ਬੱਚੇ, ਨਿੱਕੇ ਨਿੱਕੇ ਬੱਚੇ ਬੁਰਸ਼ ਤੋਂ ਨਹਾਵਣ ਧੋਵਣ ਤੋਂ ਔਖੇ ਨੇ, ਸਕੂਲੇ ਜਾਣਾ ਹੈ ਤੇ ਪਾਣੀ ਤੋਂ ਰੋਂਦੇ ਫਿਰਦੇ ਨੇ। ਐਸਡੀਓ ਨੂੰ ਮੈਂ ਤੁਹਾਡੇ ਸਾਹਮਣੇ, ਤੁਸੀਂ ਤਾਂ ਲੇਟ ਹੋ ਗਏ, ਐਸਡੀਓ ਨੂੰ ਕਿਹਾ, ਪਰ ਇਹ ਲਾਰੇ ਲਾਈ ਜਾਂਦੇ ਨੇ। ਫਿਰ ਇੱਥੇ ਬੜੀ ਵੱਡੀ ਸਮੱਸਿਆ ਜਿਹੜਾ ਪਾਣੀ ਮਿਕਸ ਹੋ ਕੇ ਆਉਂਦਾ। ਕੱਲ੍ਹ ਨੂੰ ਬਿਮਾਰੀਆਂ ਲੱਗ ਗਈਆਂ, ਇਹ ਬਸਤੀ ਨੂੰ ਨਹੀਂ ਪੂਰੇ ਸ਼ਹਿਰ ਨੂੰ ਖਤਰਾ ਹੈ। ਸੰਭਾਲੇ ਨਹੀਂ ਜਾਣੇ, ਕਿੰਨੇ ਗਰਮੀ ਦਾ ਮਾਹੌਲ ਹੈ, ਸੰਭਾਲੇ ਨਹੀਂ ਜਾਣੇ ਵੀ ਕਿੰਨੇ ਲੋਕ ਬਿਮਾਰ ਹੋਣਗੇ। ਇਹ ਸਾਰੀਆਂ ਜ਼ਿੰਮੇਵਾਰੀਆਂ ਇਹ ਨਿਭਾਉਣੀਆਂ ਚਾਹੀਦੀਆਂ। ਮੈਂ ਪ੍ਰੈਸ ਅੱਗੇ ਵੀ ਮੈਂ ਚਰਨਾਂ 'ਚ ਬੇਨਤੀ ਕਰਦਾ ਵੀ ਇਸ ਆਪਣੇ ਤਰੀਕੇ ਨਾਲ ਇਸ ਵਾਰਡ ਨੂੰ, ਇਸ ਗੱਲ ਨੂੰ ਉਠਾਓ, ਜਿਹੜਾ ਮੁੱਖ ਮੰਤਰੀ ਦੇ ਕੰਨ ਖੋਲੋ ਵੀ ਬੈਠਾ ਉੱਥੇ ਤੂੰ ਕਹਿੰਦਾ ਮੈਂ ਬੜੇ ਕੰਮ ਕਰਦਾ, ਕਿੱਥੇ ਕੰਮ ਕਰਦਾ? ਸਾਨੂੰ ਤਾਂ ਇਹ ਲੱਗਦਾ ਤੈਨੂੰ ਵਾਲੀ ਨਹੀਂ ਹੈ ਕੰਮ ਕਰਨ ਦਾ। ਸੱਤਾ ਹਾਸਲ ਕਰ ਲਈ ਲੋਕਾਂ ਦੇ, ਤੂੰ ਫੁੱਟ ਦਾ ਫਾਇਦਾ ਲਿਆ, ਪਰ ਰਿਟਰਨ 'ਚ ਤੈਨੂੰ ਵਾਲੀ ਨਹੀਂ ਹੈ ਕੰਮ ਕਰਾਉਣ ਦਾ। ਜੇ ਕਹਿੰਦਾ ਐਮਸੀ ਸਰਪੰਚ ਬੋਲੇ ਬੋਲੇ, ਉਹਦਾ ਘਰ ਦਾ ਨਾ ਬੋਲੇ, ਉਹਦਾ ਪਰਿਵਾਰ ਦਾ ਹਿੱਸਾ ਨਾ ਬੋਲੇ, ਐਮਸੀ ਬੋਲੇ।
ਜੇ ਅਸੀਂ ਪਬਲਿਕ ਤੇ ਵੋਟਾਂ ਲਈਆਂ, ਪਬਲਿਕ ਦੀ ਮਦਦ ਕਰਨਾ ਚਾਹਣੇ ਆ ਤੇ ਕਹਿੰਦੇ ਕੋਈ ਬੋਲੇ ਹੀ ਨਾ। ਅਸੀਂ ਵਾਸੀ ਵੀ ਹਾਂ, ਸਾਨੂੰ ਵੋਟਾਂ ਨਾਲ ਹੀ ਨਹੀਂ, ਇੱਕ ਇਲਾਕੇ ਦੇ ਵਾਸੀ ਵੀ ਹਾਂ, ਹਮਦਰਦੀ ਸਾਡੇ ਲੋਕਾਂ ਨਾਲ। ਅਸੀਂ ਆਸ ਰੱਖਦੇ ਹਾਂ, ਤੈਨੂੰ ਨਹੀਂ ਵੱਲ, ਤੈਨੂੰ ਵੱਲ ਸਿੱਖਣਾ ਚਾਹੀਦਾ।
ਪਾਣੀ ਦੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੁਣ ਇਹਨਾਂ ਦਾ।
ਇਹ ਪੂਰਨ ਜ਼ੋਰ ਮੰਗ ਕਰਦਾ, ਅਗਰ ਪਾਣੀ ਦੀ ਸਮੱਸਿਆ ਨਾ ਹੋਈ, ਸਾਨੂੰ ਲੋਕਾਂ ਨੂੰ ਪਰੇਸ਼ਾਨ ਕਰਨਾ ਸਾਡੀ ਕੀ ਉਹਨੂੰ ਕਹਿੰਦੇ ਪੇਸ਼ਾ ਨਹੀਂ, ਕੋਈ ਸ਼ੌਂਕ ਨਹੀਂ। ਅਗਰ ਪਾਣੀ ਦੀ ਸਮੱਸਿਆ ਹੱਲ ਨਾ ਹੋਈ ਤੇ ਮੈਂ ਜਾਮ ਕਰਾਂਗਾ, ਰੋਡ ਜਾਮ ਕਰਾਂਗਾ ਅਣਮਿੱਥੇ ਸਮੇਂ ਲਈ।
ਕਿਹੜਾ ਕਿਹੜਾ ਨਹੀਂ ਪਾਣੀ ਪੀਣ ਵਾਲਾ ਕਿਸ ਤਰ੍ਹਾਂ?
6 ਮਹੀਨੇ ਹੋ ਗਏ ਨੇ ਪਾਣੀ ਆ ਨਹੀਂ। ਪੀਣ ਵਾਲਾ ਵੀ ਉੱਥੋਂ ਹੀ ਪੀਦਾ ਸੀ ਤੇ ਹੁਣ ਤਾਂ ਨਲਕਿਆਂ ਤੋਂ ਲੈ ਕੇ ਗੇੜ ਕੇ ਪੀਦਾ।
ਹੂੰ ਹੂੰ ਕੀ ਪਾਣੀ ਨਹੀਂ ਬਿਲਕੁਲ ਆਉਂਦਾ?
ਬਿਲਕੁਲ ਹੀ ਨਹੀਂ ਪਾਣੀ ਆ ਰਿਹਾ।
ਅੱਛਾ, ਕੋਈ ਅਧਿਕਾਰੀਆਂ ਨੂੰ ਕੰਪਲੇਂਟਾਂ ਵੀ ਕੀਤੀਆਂ?
ਅਸੀਂ ਬੜੇ ਤੰਗ ਆ ਪਾਣੀ ਤੋਂ।
ਕੋਈ ਕੋਈ ਨਹੀਂ ਆਉਂਦਾ ਸਾਰ ਲੈਣ ਲਈ?
ਹਾਂ, ਬਹੁਤ ਜੀ ਬਹੁਤ। ਹਾਂ, ਨਾ ਨਾ, ਕੋਈ ਨਹੀਂ ਇੱਥੇ ਆ।
ਹੁਣ ਤੁਸੀਂ ਆ ਜਿਹੜੀਆਂ ਬਾਲਟੀਆਂ ਖੜਕਾ ਰਹੇ, ਕਿਸ ਵਜ੍ਹਾ ਕਰਕੇ ਖੜਕਾ ਰਹੇ?
ਇਹ ਪਾਣੀ ਕਰਕੇ ਹੀ ਖੜਕਾ ਰਿਹਾ ਪੁੱਤ।
ਸਰਕਾਰ ਨੂੰ ਜਗਾ ਰਹੇ ਕਿਸ ਪਾਣੀ ਸਰਕਾਰ ਜਾਗੇ?
ਸਰਕਾਰ ਨੂੰ ਜਗਾ ਰਿਹਾ। ਹਾਂ, ਜਾ ਕੇ।
ਹੂੰ ਹੂੰ ਤੇ
ਹਾਂ, ਸਾਡੇ ਪਾਣੀ ਆਵੇ।
ਹੂੰ ਹੂੰ
ਪੈਪਾਂ ਦੀ ਪ੍ਰੋਬਲਮ ਹੈ, ਉਹ ਠੀਕ ਕਰਨ ਸਾਡੀਆਂ ਪੈਪਾਂ।
ਪਾਣੀ ਨਹੀਂ ਆਉਂਦਾ ਬਿਲਕੁਲ।
ਹਾਂ, ਪਾਣੀ ਨਹੀਂ ਆ ਰਿਹਾ।
ਤੇ ਗਰਮੀ 'ਚ ਕਿੱਦਾਂ ਜਿਹੜਾ ਸਾਹਮਣਾ ਕਰਨਾ?
ਬਸ ਐਵੇਂ ਸਾਰਨੇ ਪੈ, ਕਦੀ ਕਿਤੋਂ ਪਾਣੀ ਭਰ ਲਿਆ, ਕਦੀ ਕਿਤੋਂ ਭਰ ਲਿਆ ਤੇ ਬਸ।
ਗਰਮੀ ਬਹੁਤ ਜ਼ਿਆਦਾ।
ਗਰਮੀ ਬਹੁਤ ਜ਼ਿਆਦਾ ਤੇ ਸਾਡੇ ਤਾਂ ਬੱਚੇ ਤਰਸੇ ਪਏ ਨੇ ਪਾਣੀ ਤੋਂ।
ਪਾਣੀ ਦੀ ਕਿਸ ਤਰ੍ਹਾਂ ਲੋੜ? ਪਾਣੀ ਦੀ ਲੋੜ ਹੈ ਹੁਣ।
ਹਾਂ, ਪਾਣੀ ਦੀ ਲੋੜ ਹੈ।
ਪਾਣੀ ਤੋਂ ਅਸੀਂ ਬੜਾ ਦੁਖੀ ਆ। ਸਾਡੇ ਦੋ ਨਲਕੇ ਨੇ ਗਲੀ 'ਚ ਲੱਗੇ, ਉਹ ਵੀ ਸਾਡੇ ਸੁੱਕ ਕੇ ਖਰਾਬ ਹੋ ਗਏ ਨੇ।
ਕੀ ਪਾਣੀ ਆਉਂਦਾ ਹੀ ਨਹੀਂ ਬਿਲਕੁਲ?
ਜਦੋਂ ਸਾਡਾ ਐਮਸੀ ਨਾਲ ਜਾਂਦਾ ਹੈ, ਉਦੋਂ ਇੱਕ ਦਿਨ ਹੀ ਸਾਨੂੰ ਪਾਣੀ ਮਿਲਦਾ ਹੈ, ਉਹ ਵੀ ਬਹੁਤ ਥੋੜਾ, ਮਸਾਂ 20-20 ਲੀਟਰ ਪਾਣੀ ਮਿਲਦਾ ਇੱਕ ਘਰ ਨੂੰ, ਦੂਜੇ ਦਿਨ ਫਿਰ ਉਹੀ ਕੁਛ ਹੀ ਹੁੰਦਾ ਹੈ।
ਹੂੰ ਹੂੰ ਹੂੰ
ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਬਸ।
ਪੀਣ ਵਾਲਾ ਪਾਣੀ ਨਹੀਂ ਆਉਂਦਾ ਬਿਲਕੁਲ ਹੀ?
ਪਾਣੀ ਬਿਲਕੁਲ ਨਹੀਂ ਆਉਂਦਾ। ਅਸੀਂ ਸੁਬਾਹ ਹੀ ਤੜਕੇ 7 ਵਜੇ ਉੱਠੀਦਾ, ਤੜਕੇ ਨਲਕੇ ਦੇ ਬਾਲਟੀਆਂ ਪਹਿਲਾਂ ਚੱਕ ਕੇ ਮੂੰਹ ਧੋਣ ਲਈ ਪਾਣੀ ਲੈ ਕੇ ਆਈਦਾ, ਫਲੱਸ਼ਾਂ ਬਾਥਰੂਮ ਲਈ, ਹਰ ਇੱਕ ਕੰਮ ਮਾੜਾ ਮਾੜਾ ਕਰੀਦਾ ਅਸੀਂ ਨਲਕੇ ਤੋਂ ਲਿਆ ਲਿਆ ਕੇ।
ਹੂੰ ਹੂੰ
ਅਸੀਂ ਬਹੁਤ ਥੱਕੇ ਪਏ, ਬਹੁਤ ਕਲਪੇ ਪਏ ਪਾਣੀ ਤੋਂ।
ਹੁਣ ਕੰਪਲੇਂਟਾਂ ਕੀਤੀਆਂ ਕਈ ਸ਼ਿਕਾਇਤਾਂ ਕੀਤੀਆਂ ਨੇ, ਪਰ ਗੱਲ ਨਹੀਂ ਸੁਣਦਾ ਕੋਈ ਕਿਸ ਤਰ੍ਹਾਂ?
ਸਾਡਾ ਕੋਈ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ।
ਕੀ ਨਾਮ ਤੁਹਾਡਾ?
ਪਰਮਜੀਤ।
ਪਰਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ੇਖਾਂ ਦੇ।
ਅੱਜ ਤੁਸੀਂ ਜਿਹੜੀ ਬਾਲਟੀਆਂ ਖੜਕਾ ਰਹੇ, ਕਿਸ ਵਜ੍ਹਾ ਕਰਕੇ ਖੜਕਾ ਰਹੇ ਹੋ?
ਸਰ, ਸਾਡੇ ਪਾਣੀ ਆ ਰਿਹਾ 5 ਮਹੀਨੇ ਹੋ ਗਏ ਨੇ ਤੇ ਅਸੀਂ ਬਹੁਤ ਹੀ ਮਤਲਬ ਦਿੱਕਤ 'ਚ ਹਾਂ ਤੇ ਸਾਡੇ ਘਰ ਨਲਕਾ ਹੈ ਤੇ ਅਸੀਂ ਤਾਂ ਨਲਕਾ ਗੇੜ ਗੇੜ ਕੇ ਆਪ ਤਾਂ ਵੀ ਦੁਖੀ ਹੋਏ ਪਏ ਆ।
ਕੀ ਪਾਣੀ ਵਾਲਾ ਪੀਣ ਵਾਲਾ ਨਹੀਂ ਆਉਂਦਾ, ਕੀ ਕਾਰਨ ਹੈ?
ਗੰਦਾ ਗੰਦਾ ਜੇ ਕਿਤੇ ਆਂਦਾ ਤੇ ਗੰਦਾ ਆਂਦਾ ਤੇ ਜੇ ਨਹੀਂ ਤਾਂ ਆਂਦਾ ਹੀ ਨਹੀਂ। ਜੇ ਅਸੀਂ ਫੋਨ ਕਰ ਦਈਏ ਤੇ ਮਾੜਾ ਮੋਟਾ ਆ ਜਾਂਦਾ ਤੇ ਨਹੀਂ ਤਾਂ ਨਾ।
ਪਾਣੀ ਹਾਂ, ਪਾਣੀ ਆਉਂਦਾ ਹੀ ਨਹੀਂ ਬਿਲਕੁਲ ਪੀਣ ਵਾਲਾ।
ਸਾਡੇ ਮੋੜ ਤੋਂ ਪ੍ਰੋਬਲਮ ਹੈ, ਉੱਥੋਂ ਪੈਪ ਖਰਾਬ ਹੈ, ਸੈੱਟ ਹੀ ਨਹੀਂ ਕਰਦੇ।
ਪੀਣ ਵਾਲਾ ਪਾਣੀ ਬਿਲਕੁਲ ਨਹੀਂ ਆ ਰਿਹਾ।
ਨਾ, ਨਹਾਉਣ ਧੋਣ ਵਾਲਾ ਕੁਛ ਵੀ ਨਹੀਂ, ਪੀਣ ਵਾਲਾ ਤਾਂ ਚੱਲ ਮਾੜਾ ਮੋਟਾ ਨਲਕੇ ਤੋਂ ਪੀ
ਨਾ ਪੀਣ ਵਾਲਾ,
ਕਿੰਨੇ
ਲਈਦਾ।
ਨਾ ਕੱਪੜੇ ਧੋਣ ਲਈ, ਨਾ
ਕਿੰਨੇ ਮਹੀਨਿਆਂ ਤੋਂ?
ਹੁਣ ਗਰਮੀ ਹੈ, ਗਰਮੀ ਚ ਕਿੱਦਾਂ?
ਫੇਰ ਜਦੋਂ ਤੋਂ ਸਾਡੀਆਂ ਪਾਈਪਾਂ ਪਈਆਂ ਉਦੋਂ ਤੋਂ ਹੀ ਏਦਾਂ ਹੋ ਰਿਹਾ ਤੇ
5-6 ਮਹੀਨੇ ਤੋਂ ਪਾਣੀ ਨਹੀਂ ਆ ਰਿਹਾ।
ਨਾ 6-7 ਮਹੀਨੇ ਦਾ ਪਾਣੀ ਨਹੀਂ ਆਉਂਦਾ
5-6 ਮਹੀਨਿਆਂ ਤੋਂ ਤਾਂ ਕਾਫੀ ਹੋ ਗਿਆ।
ਕਦੀ ਅਫਸਰ ਆ ਕੇ ਧਿਆਨ ਹੀ ਨਹੀਂ ਦਿੰਦਾ।
ਨਾ ਕੋਈ ਨਹੀਂ ਆਉਂਦਾ ਇੱਥੇ।
ਹੁਣ
ਉਦੋਂ ਦੇ ਅਸੀਂ ਇਹੀ ਦਿੱਕਤ ਚ ਹੀ ਆ ਬਸ, ਕਦੀ ਆਇਆ ਕਦੀ ਨਹੀਂ ਆਇਆ, ਕਦੀ ਆਇਆ ਕਦੀ ਨਹੀਂ ਆਇਆ,
ਕੋਈ ਪਾਣੀ ਨਹੀਂ ਆਉਂਦਾ।
ਬੁਰਾ ਹਾਲ।
ਬਹੁਤ ਹੀ
ਆਇਆ ਤੇ ਗੰਦਾ ਆਇਆ ਪਾਣੀ।
ਆਇਆ ਤਾਂ ਗੰਦਾ, ਉਹ ਵੀ ਬੋ ਵਾਲਾ।
ਆਇਆ ਤਾਂ ਕਿਤੇ ਗੰਦਾ ਆ ਜਾਂਦਾ।